ਪੰਜਾਬ ਦੇ ਵਿੱਚ ਸਰ ਟੈਕਸ ਘਟਾਏ ਗਏ ਆ, ਤੁਹਾਡੇ ਵੱਲੋਂ ਦਰਖਾਸਤ ਵੀ ਪਾਈ ਗਈ ਸੀਗੀ, ਕੀ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਮਾਨ ਸਰਕਾਰ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੇ ਜੀ, ਤੇ ਜੋ ਟੈਕਸਿਸ ਵਗੈਰਾ ਕੁਝ ਉਹਨਾਂ ਨੇ ਘਟਾਏ ਹੈ, ਆਪਾਂ ਉਹਦੀ ਐਪਲੀਕੇਸ਼ਨ ਵਗੈਰਾ ਦਿੱਤੀ ਸੀਗੀ। ਇਸ ਕਰਕੇ ਮਾਨ ਸਰਕਾਰ ਦਾ ਬਹੁਤ ਬਹੁਤ ਇਸ ਬਾਰੇ ਸ਼ੁਕਰੀਆ। ਪਠਾਨਕੋਟ, ਅੰਮ੍ਰਿਤਸਰ, ਦੂਰੋਂ ਦੂਰੋਂ ਦੀ ਮਤਲਬ ਬੰਦਿਆਂ ਨੂੰ ਪਰਮਿਟ ਕਰਾਉਣ ਵਾਸਤੇ ਉਰੇ ਆਉਣਾ ਪੈਂਦਾ, ਜਦਕਿ ਹੋਰ ਸਾਰੀ ਸਟੇਟਾਂ 'ਚ ਆਲਮੋਸਟ ਔਨਲਾਈਨ ਪਰਮਿਟ ਹੋ ਗਏ ਹੈਗੇ।
ਪਹਿਲਾਂ ਤੁਹਾਨੂੰ ਕਿੰਨਾ ਟੈਕਸ ਪੇ ਕਰਨਾ ਪੈਂਦਾ ਸੀਗਾ ਤੇ ਘਟਾਏ ਜਾਣ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ?
ਇਹ ਤਕਰੀਬਨ ਵੀਹ ਪਰਸੈਂਟ, ਪੰਦਰਾਂ ਤੋਂ ਵੀਹ ਪਰਸੈਂਟ ਤੁਸੀਂ ਕਹਿ ਸਕਦੇ ਹੋ ਟੈਕਸ ਘਟਾਇਆ ਗਿਆ, ਪਰ ਇਹਦੇ ਵਿੱਚ ਬੱਸਿਸ ਦਾ ਥੋੜ੍ਹਾ ਜ਼ਿਆਦਾ ਫਾਇਦਾ ਹੋਇਆ।
ਤਾਂ ਮਾਨ ਸਰਕਾਰ ਨੂੰ ਤੁਸੀਂ ਦਰਖਾਸਤ ਪਾਈ ਸੀ ਕਿ ਤੁਸੀਂ ਇਸ ਨੂੰ ਲੈ ਕੇ ਤੁਸੀਂ ਹਿਮਾਚਲ ਗਵਰਨਮੈਂਟ ਨੂੰ ਵੀ ਕੁਝ ਦਰਖਾਸਤ?
ਹਾਂਜੀ ਹਾਂਜੀ ਬਿਲਕੁਲ, ਹਿਮਾਚਲ ਗੌਰਮੈਂਟ ਨੂੰ ਵੀ ਜਿਹੜੀ ਡਬਲ ਟੈਕਸੇਸ਼ਨ ਉਹਨਾਂ ਨੇ ਲਗਾ ਰੱਖਿਆ ਹੈ, ਏ I T P ਦੇ ਰੂਲ ਤੋਂ ਇਲਾਵਾ ਜਿੱਥੇ double taxation, double tax charge ਹੋ ਰਿਹਾ ਸੀ, ਹਿਮਾਚਲ ਗੌਰਮੈਂਟ ਨੂੰ ਵੀ ਇਹ ਥੋੜ੍ਹੀ ਅਪੀਲ ਕਰਾਂਗੇ ਉਹ ਡਬਲ ਟੈਕਸੇਸ਼ਨ ਹਟਾਇਆ ਜਾਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਟੈਂਪੂ ਟਰੈਵਲਰ ਯੂਨੀਅਨ ਨੇ ਪੰਜਾਬ ਸਰਕਾਰ ਨੂੰ ਇੱਕ ਦਰਖਾਸਤ ਪਾਈ ਸੀ ਕਿ ਉਹਨਾਂ ਦੇ ਜਿਹੜੇ ਟੈਕਸ ਹੈਗੇ ਆ ਪੰਜਾਬ ਦੇ, ਉਹ ਘਟਾਏ ਜਾਣ, ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਸ ਦਰਖਾਸਤ ਤੇ ਸੰਗਿਆਨ ਲਿਆ ਹੈਗਾ ਤੇ ਉਹਨਾਂ ਦੇ ਟੈਕਸ ਜਿਹੜੇ ਨੇ ਘਟਾ ਦਿੱਤੇ ਨੇ। ਮੇਰੇ ਨਾਲ ਟੈਂਪੂ ਟਰੈਵਲਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਉਹ ਨੇ ਮੇਰੇ ਨਾਲ। ਪੰਜਾਬ ਦੇ ਵਿੱਚ ਸਰ ਟੈਕਸ ਘਟਾਏ ਗਏ ਆ, ਤੁਹਾਡੇ ਵੱਲੋਂ ਦਰਖਾਸਤ ਵੀ ਪਾਈ ਗਈ ਸੀਗੀ, ਕੀ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਮਾਨ ਸਰਕਾਰ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੇ ਜੀ, ਤੇ ਜੋ ਟੈਕਸਿਸ ਵਗੈਰਾ ਕੁਛ ਉਹਨਾਂ ਨੇ ਘਟਾਏ ਹੈ, ਆਪਾਂ ਉਹਦੀ ਐਪਲੀਕੇਸ਼ਨ ਵਗੈਰਾ ਦਿੱਤੀ ਸੀਗੀ। ਇਸ ਕਰਕੇ ਮਾਨ ਸਰਕਾਰ ਦਾ ਬਹੁਤ ਬਹੁਤ ਇਸ ਬਾਰੇ ਸ਼ੁਕਰੀਆ। ਤੇ
ਕੀ ਟੈਕਸ ਘਟਾਏ ਗਏ ਨੇ ਜੀ, ਕਿੰਨੇ ਟੈਕਸ, ਕਿੰਨੇ, ਮਤਲਬ ਪੂਰੀ ਡਿਟੇਲ ਦੇ ਵਿੱਚ ਬਤਾਇਆ। ਕਦੋਂ ਤੁਸੀਂ ਦਰਖਾਸਤ ਪਾਈ ਸੀ ਸਰਕਾਰ ਨੂੰ?
ਹਾਂਜੀ, ਅਸੀਂ ਪਾਈ ਸੀਗੀ, ਇਹ ਦਰਖਾਸਤ ਹੈ ਜੀ ਸਾਡੀ, ਇਹ ਪਾਈ ਹੋਈ ਹੈ। ਇਹਦੇ ਵਿੱਚ ਸਾਡੇ ਮੇਨ ਤਿੰਨ ਪੁਆਇੰਟ ਸੀਗੇ। ਇਹ ਪਹਿਲਾ ਪੁਆਇੰਟ ਟੈਕਸਿਸ ਦਾ ਹੀ ਸੀਗਾ, ਫਿਰ ਹੈਗਾ ਸੀ ਜਿਹੜਾ ਪਰਮਿਟ ਔਨਲਾਈਨ ਦਾ, ਅਤੇ ਤੀਜਾ ਸੀਗਾ ਸਾਡਾ ਕਿ ਜਿਹੜੀ ਔਨਲਾਈਨ ਸਾਡੇ ਉਹ ਹੁੰਦੇ ਆ ਨਾ, ਲੌਕ ਕਰ ਦਿੰਦੇ ਆ ਬਾਹਰ ਦੀ ਸਟੇਟ ਦੀ ਗੱਡੀਆਂ ਵਾਲਿਆਂ ਨੂੰ, ਬਲੈਕ ਲਿਸਟ ਕਰਨਾ ਉਹਦੇ ਬਾਰੇ। ਉਹਦੇ ਵਿੱਚੋਂ ਫਿਰ ਇਹਨਾਂ ਨੇ ਸਾਨੂੰ ਸੀ ਸੀ 'ਚ ਰੱਖ ਕੇ ਨਾ ਮਾਨ ਗੌਰਮੈਂਟ ਨੇ ਮੇਲ ਦਿੱਤੀ ਸੀਗੀ, ਮੇਰਾ ਖਿਆਲ ਛੇ ਅੱਠ ਦੋ ਹਜ਼ਾਰ ਚੌਵੀ ਨੂੰ ਹੈ, ਜਿਹਦੇ ਵਿੱਚ ਟੈਕਸ ਬਾਰੇ ਫੈਸਲਾ ਲਿੱਤਾ ਗਿਆ ਹੈਗਾ। ਅਤੇ ਬਾਕੀ ਹੋਰ ਵੀ ਸਾਡੇ ਜਿਸ ਤਰ੍ਹਾਂ ਦੋ ਪੁਆਇੰਟ ਹੈਗੇ ਕਿ ਬਲੈਕ ਲਿਸਟ ਵਾਲਾ, ਅਤੇ ਜਿਸ ਤਰ੍ਹਾਂ ਪੰਜਾਬ ਦੇ ਪਰਮਿਟ ਔਨਲਾਈਨ ਨਹੀਂ ਹੈਗੇ, ਪਠਾਨਕੋਟ, ਅੰਮ੍ਰਿਤਸਰ, ਦੂਰੋਂ ਦੂਰੋਂ ਦੀ ਮਤਲਬ ਬੰਦਿਆਂ ਨੂੰ ਪਰਮਿਟ ਕਰਾਉਣ ਵਾਸਤੇ ਉਰੇ ਆਉਣਾ ਪੈਂਦਾ, ਜਦਕਿ ਹੋਰ ਸਾਰੀ ਸਟੇਟਾਂ 'ਚ ਆਲਮੋਸਟ ਔਨਲਾਈਨ ਪਰਮਿਟ ਹੋ ਗਏ ਹੈਗੇ। ਉਹ ਵੀ ਅਸੀਂ ਥੋੜ੍ਹੀ ਸਰਕਾਰ ਨੂੰ ਦਰਖਾਸਤ ਕਰਾਂਗੇ, ਇੱਕ ਤਾਂ ਪਰਮਿਟ ਸਾਡੇ ਔਨਲਾਈਨ ਕੀਤੇ ਜਾਣ, ਥਰਡਲੀ ਉਹ ਬਲੈਕ ਲਿਸਟ ਵਾਲੀ ਜਿਹੜੀ ਸਾਡੀ ਪ੍ਰੋਬਲਮ ਆ ਉਸ ਨੂੰ ਵੀ ਦੂਰ ਕੀਤਾ ਜਾਏ।
ਕਿੰਨੇ ਪਰਸੈਂਟ ਜੇ ਗੱਲ ਕੀਤੀ ਜਾਵੇ, ਕਿੰਨੇ ਪਰਸੈਂਟ ਜਿਹੜੇ ਟੈਕਸ ਨੇ ਤੁਹਾਡੇ ਘਟਾਏ ਗਏ ਨੇ, ਤੇ ਇਸ ਤੋਂ ਪਹਿਲਾਂ ਤੁਹਾਨੂੰ ਕਿੰਨਾ ਟੈਕਸ ਪੇ ਕਰਨਾ ਪੈਂਦਾ ਸੀਗਾ ਤੇ ਘਟਾਏ ਜਾਣ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ ਹੈ?
ਇਹ ਤਕਰੀਬਨ ਵੀਹ ਪਰਸੈਂਟ, ਪੰਦਰਾਂ ਤੋਂ ਵੀਹ ਪਰਸੈਂਟ ਤੁਸੀਂ ਕਹਿ ਸਕਦੇ ਹੋ ਟੈਕਸ ਘਟਾਇਆ ਗਿਆ। ਪਰ ਇਹਦੇ ਵਿੱਚ ਬੱਸਿਸ ਦਾ ਥੋੜ੍ਹਾ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਬੱਸਾਂ 'ਚ ਪਹਿਲੇ ਤੀਹ ਸੀਟਰ ਤੋਂ ਉੱਪਰ ਸਿੱਧਾ ਹੀ ਟੂਰਿਸਟ ਬੱਸ ਨੂੰ ਤਿੰਨ ਲੱਖ ਰੁਪਇਆ ਟੈਕਸ ਸੀਗਾ। ਹੁਣ ਇਹਨਾਂ ਨੇ ਸਲੈਬ ਉਹਦੇ ਵੰਡ ਦਿੱਤੇ ਨੇ ਕਿ ਸੈਮੀ ਡੀਲਕਸ ਦਾ ਅਲੱਗ ਹੈ, ਏ ਸੀ ਦਾ ਅਲੱਗ ਹੈ, ਆਰਡੀਨਰੀ ਦਾ ਅਲੱਗ ਹੈ, ਅਤੇ ਕਾਫੀ ਉਹਦੇ ਵਿੱਚ ਫਾਇਦਾ ਹੋਇਆ।
ਜੇ ਗੱਲ ਕੀਤੀ ਜਾਵੇ ਹਿਮਾਚਲ ਵਾਲਿਆਂ ਦੀ ਵੀ, ਤੇ ਤੁਹਾਡਾ ਹਿਮਾਚਲ ਦਾ ਵੀ ਬੜਾ ਇਸ਼ੂ ਚੱਲਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ, ਤੇ ਤੁਸੀਂ ਜਿੱਦਾਂ ਅ, ਮਾਨ ਸਰਕਾਰ ਨੂੰ ਤੁਸੀਂ ਦਰਖਾਸਤ ਪਾਈ ਸੀ ਕਿ ਤੁਸੀਂ ਇਸ ਨੂੰ ਲੈ ਕੇ ਤੁਸੀਂ ਹਿਮਾਚਲ ਗਵਰਨਮੈਂਟ ਨੂੰ ਵੀ ਕੁਝ ਦਰਖਾਸਤ ਪਾਈ?
ਹਾਂਜੀ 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 ਬਿਲਕੁਲ। ਹਿਮਾਚਲ ਗੌਰਮੈਂਟ ਨੂੰ ਵੀ ਜਿਹੜੀ ਡਬਲ ਟੈਕਸੇਸ਼ਨ ਉਹਨਾਂ ਨੇ ਲਗਾ ਰੱਖਿਆ ਹੈ ਏ I T P ਦੇ ਰੂਲ ਤੋਂ ਇਲਾਵਾ, ਜਿੱਥੇ double taxation, double tax charge ਹੋ ਰਿਹਾ ਸੀ, ਹਿਮਾਚਲ ਗੌਰਮੈਂਟ ਨੂੰ ਵੀ ਥੋੜ੍ਹੀ ਅਪੀਲ ਕਰਾਂਗੇ ਉਹ ਡਬਲ ਟੈਕਸੇਸ਼ਨ ਹਟਾਇਆ ਜਾਏ, ਜਿਸ ਕਰਕੇ ਸਾਡੇ ਔਰ ਹਿਮਾਚਲ ਦੇ ਗੱਡੀਆਂ 'ਚ ਰੇਟਾਂ 'ਚ ਫਰਕ ਆ ਰਿਹਾ। ਉਹ ਘੱਟ ਰੇਟ ਹੀ ਚੱਲ ਰਹੇ ਆ ਕਿਉਂਕਿ ਉਹਨਾਂ ਨੂੰ ਟੈਕਸ ਨਹੀਂ ਹੈ, ਸਾਨੂੰ ਟੈਕਸ ਪੇ ਕਰਨਾ ਪੈ ਰਿਹਾ। ਉਹ ਉਹਦੇ ਸਾਡੀ ਅਲੱਗ ਇੱਕ ਤਰ੍ਹਾਂ ਤੋਂ ਲੜਾਈ ਚੱਲ ਰਹੀ ਹੈ ਉਹਨਾਂ ਦੀ ਬਾਹਰ ਦੀ ਗੱਡੀਆਂ ਦੇ ਨਾਲ, ਉਹਦੇ ਪਿਕਅਪ ਦੀ।
ਜਿਹੜਾ ਪੰਜਾਬ ਦਾ ਜਿਹੜਾ ਟੈਕਸ ਘਟਾਇਆ ਗਿਆ ਹੈਗਾ, ਇਹ ਟੈਕਸ ਸਾਰੀ ਗੱਡੀਆਂ ਵਾਸਤੇ ਹੈ ਜਾਂ ਪੰਜਾਬ ਦੀ ਗੱਡੀਆਂ ਦੇ ਵਾਸਤੇ ਹੀ ਹੈ ਜੀ?
ਹਾਂਜੀ ਹਾਂਜੀ ਪੰਜਾਬ ਨੰਬਰ ਗੱਡੀਆਂ ਦਾ ਘਟਾਇਆ ਗਿਆ ਜੀ।
ਅੱਛਾ,
ਪੰਜਾਬ ਦਾ ਟੈਕਸ ਬਾਹਰ ਦੀ ਗੱਡੀਆਂ ਨੂੰ ਥੋੜ੍ਹਾ ਬਾਹਰ ਦੀ ਗੱਡੀਆਂ ਵਾਸਤੇ ਜ਼ਿਆਦਾ ਹੀ ਹੈ। ਐਸ ਆਰ ਟੀ ਯਾਨੀ ਸਟੇਟ ਰੋਡ ਟੈਕਸ ਘਟਾਇਆ ਗਿਆ ਹੈ। ਅਦਰਵਾਈਜ਼ ਪੰਜਾਬ ਗੌਰਮੈਂਟ ਦਾ ਟੈਕਸ ਕਾਫੀ ਜ਼ਿਆਦਾ ਹੈ, ਪੈਂਤੀ ਸੌ ਰੁਪਏ ਪਰ ਡੇ ਨੋਨ ਏ ਸੀ, ਪਚਪਨ ਸੌ ਰੁਪਏ ਏ ਸੀ ਪਰ ਡੇ ਦਾ ਕਾਫੀ ਵੱਡਾ ਅਮਾਊਂਟ ਹੈ ਐਜ਼ ਕੰਪੇਅਰ ਟੂ ਹਰਿਆਣਾ, ਜਿੱਥੇ ਹਜ਼ਾਰ ਰੁਪਇਆ ਨੋਨ ਏ ਸੀ ਅਤੇ ਦੋ ਹਜ਼ਾਰ ਰੁਪਏ ਏ ਸੀ ਅਤੇ ਹਜ਼ਾਰ ਰੁਪਇਆ ਨੋਨ ਏ ਸੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸੀ ਕਿ ਸਾਡੇ ਨਾਲ ਪ੍ਰਧਾਨ ਜੀ ਨੇ ਦੱਸਿਆ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਸੀਐਮ ਮਾਨ ਨੂੰ, ਭਗਵੰਤ ਮਾਨ ਜੀ ਨੂੰ ਦਰਖਾਸਤ ਪਾਈ ਸੀ ਕਿ ਜਿਹੜੇ ਪੰਜਾਬ ਦੇ ਜਿਹੜੇ ਟੈਕਸ ਨੇ ਉਹ ਘਟਾਏ ਜਾਣ, ਪਰ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਜੀ ਨੇ ਇਸ ਦੇ ਉੱਤੇ ਸੰਗਿਆਨ ਲੈ ਕੇ ਇਹਨਾਂ ਦੇ ਜਿਹੜੇ ਟੈਕਸ ਹੈਗੇ ਆ ਉਹ ਘਟਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਜਿਹੜੀ ਗੱਡੀਆਂ ਹੈਗੀਆਂ ਉਸ ਦੇ ਉੱਤੇ ਸਾਰੇ ਜਿਹੜੇ ਟੈਕਸ ਹੈਗੇ ਆ ਘਟਾਏ ਗਏ ਆ। ਕੁਝ ਟੈਕਸਾਂ ਦੇ ਵਿੱਚ ਅਹ ਮਤਲਬ ਕਿ ਘਟਾਏ ਗਏ ਆ ਟੈਕਸ ਜਿੰਨੇ ਵੀ ਹੈਗੇ, ਜਿਹੜੇ ਵੀ ਟੈਕਸ ਪਹਿਲਾਂ ਲੱਗਦੇ ਸੀ ਪਹਿਲਾਂ ਲੱਗਦੇ ਸੀਗੇ ਉਸ ਤੋਂ ਕਾਫੀ ਜ਼ਿਆਦਾ ਘੱਟ ਜਿਹੜੇ ਟੈਕਸ ਘਟਾਏ ਗਏ ਨੇ। ਚੰਡੀਗੜ੍ਹ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।